ਦੋਸਾਂਝ ਸਭ ਦਾ ਸਵਾਗਤ ਕਰਦਾ ਹੈ। ਕੱਲ ਨੂੰ ਲੁਧਿਆਣੇ ਦੇ ਵਿੱਚ ਇੱਕ ਕਾਲ ਦਿੱਤੀ ਗਈ ਸੀ, ਬੁੱਢਾ ਦਰਿਆ ਜੋ ਗੰਦਲਾ ਕੀਤਾ ਜਾ ਰਿਹਾ ਉਸ ਉੱਪਰ ਬੰਨ੍ਹ ਲਾਉਣ ਦੀ, ਜਿਸ ਦੀਆਂ ਕਿ ਤਿਆਰੀਆਂ ਹੋ ਚੁੱਕੀਆਂ ਨੇ। ਸਾਡੇ ਨਾਲ ਰਘਬੀਰ ਸਿੰਘ ਜੀ ਮੌਜੂਦ ਨੇ। ਰਘਬੀਰ ਸਿੰਘ ਜੀ ਨੇ ਜੋ ਲਗਾਤਾਰ ਜਲ ਜੀਵਨ ਬਚਾਓ ਮੋਰਚੇ ਦੇ ਮੈਂਬਰਾਂ ਤੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਰਘਬੀਰ ਜੀ, ਪਹਿਲਾਂ ਤਾਂ ਖਬਰ ਨਾਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਆ ਇਸ ਵਕਤ ਦਾ ਸਭ ਤੋਂ ਵੱਡਾ ਮੁੱਦਾ ਆਪਾਂ ਗੱਲ ਕਰੀਏ ਤਾਂ ਪਾਣੀਆਂ ਦਾ ਹੈਗਾ। ਪਾਣੀਆਂ ਦੇ ਨਾਲ ਜੁੜਿਆ ਹੋਇਆ ਮਸਲਾ ਹੈਗਾ ਲੁਧਿਆਣਾ ਦੇ ਬੁੱਢੇ ਨਾਲਾ, ਕਿਉਂਕਿ ਦਰਿਆ ਹੁੰਦਾ ਸੀ ਉਹਨੂੰ ਬੁੱਢਾ ਨਾਲਾ ਬਣਾ ਦਿੱਤਾ ਗਿਆ। ਉਹਨੂੰ ਜਿਹੜਾ ਕੱਲ ਇੱਕ ਵੱਡੀ ਕਾਲ ਦਿੱਤੀ ਗਈ ਸੀ ਬੰਨ੍ਹ ਲਾਉਣ ਦੀ, ਤੇ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੇ ਕੀ ਆਪਾਂ ਲੋਕਾਂ ਨੂੰ ਇਸ ਬਾਰੇ ਅਪੀਲ ਕਰੀਏ?
ਦੇਖੋ ਜਗਤਾਰ ਜੀ, ਗੱਲ ਇਉਂ ਹੈਗੀ ਹੈ ਵੀ ਪਾਣੀ ਸਾਡੇ ਜੀਵਨ ਦਾ ਇੱਕ ਅਹਿਮ ਹਿੱਸਾ ਹੈ, ਇੱਕ ਅਹਿਮ ਅੰਗ ਹੈ।
ਹੂੰ
ਪਾਣੀ ਬਿਨਾਂ ਅਸੀਂ ਜੀਵਤ ਨਹੀਂ ਰਹਿ ਸਕਦੇ।
ਬਿਲਕੁਲ।
ਜੇ ਸਾਨੂੰ ਪੀਣ ਵਾਲਾ ਪਾਣੀ ਵੀ ਸਾਫ਼ ਸੁਥਰਾ ਨਹੀਂ ਮਿਲਦਾ, ਪੀਣ ਵਾਲੇ ਪਾਣੀ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਹੈ, ਫਿਰ ਇਦੋਂ ਵੱਡੀ ਤਰਾਸਦੀ ਤੇ ਸਾਡੇ ਲੋਕਾਂ ਵਾਸਤੇ ਮਾੜੀ ਗੱਲ ਕੋਈ ਨਹੀਂ ਹੋ ਸਕਦੀ।
ਹੂੰ
ਜੇ ਇਹ ਪਾਣੀ ਕੋਈ ਲੱਖੇ ਸਿਧਾਣੇ ਨੇ ਇਕੱਲੇ ਨੇ ਨਹੀਂ ਪੀਣਾ, ਕੋਈ ਅਮਤੋਜ ਮਾਨ ਨੇ ਇਕੱਲੇ ਨੇ ਨਹੀਂ ਪੀਣਾ ਵੀ ਉਹੀ ਇਹ ਪਾਣੀ ਪੀਂਦੇ ਐ, ਜਾਂ ਉੱਥੇ ਜਿੰਨੇ ਵੀ ਹੋਰ ਮੈਂਬਰ ਨੇ ਇਹਦੇ ਵਾਸਤੇ ਸੰਘਰਸ਼ ਦਿਨ ਰਾਤ ਕਰ ਰਹੇ ਨੇ, ਕੋਈ ਉਹ ਪਾਣੀ ਉਹਨਾਂ ਦੇ ਘਰਾਂ ਤੱਕ ਨਹੀਂ ਜਾਣਾ।
ਹੂੰ ਹੂੰ ਹੂੰ
ਪਾਣੀ ਸਾਡੇ ਤੇ ਤੁਹਾਡੇ। ਤੇ ਜਿਹੜੇ ਆ ਵਜ਼ੀਰ ਨੇ ਜਿਹੜੇ ਰੌਲਾ ਪਾਉਂਦੇ ਹੁੰਦੇ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਬੁੱਢੇ ਨਾਲੇ ਨੂੰ ਕੌਣ ਸਾਫ਼ ਕਰੂ, ਇਹ ਭਗਵੰਤ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੀ ਇਹ ਬੁੱਢੇ ਨਾਲੇ ਨੂੰ ਕੌਣ ਸਾਫ਼ ਕਰੂ, ਤੇ ਅੱਜ ਉਹੀ ਸੁੱਤਾ ਪਿਆ।
ਹੂੰ ਹੂੰ
ਇੰਡਸਟਰੀ ਵਾਲੇ ਕਹਿ ਰਹੇ ਆ ਵੀ ਅਸੀਂ ਟੈਕਸ ਪੇਅਰ ਆ।
ਹੂੰ
ਭਾਈ ਜੇ ਤੁਸੀਂ ਟੈਕਸ ਪੇਅਰ ਆ ਤੇ ਤੁਹਾਨੂੰ ਲਾਇਸੈਂਸ ਮਿਲ ਗਿਆ ਲੋਕਾਂ ਨੂੰ ਬਿਮਾਰੀਆਂ ਵੰਡਣ ਦਾ।
ਬਿਲਕੁਲ।
ਉਹ ਕਹਿ ਰਹੇ ਆ ਵੀ ਇਸ ਪਾਣੀ ਦੇ ਵਿੱਚ ਗੋਬਰ ਆਉਂਦਾ ਹੈ, ਡੇਅਰੀਆਂ ਵਾਲਾ ਦਾ ਗੋਹਾ ਆਉਂਦਾ, ਉਹ ਆਉਂਦਾ। ਤੁਸੀਂ ਸਾਨੂੰ ਉਹ ਨਾ ਗੱਲ ਸਿਖਾਓ ਗਾਂਹ ਵਾਲਾ,
ਜਾਣੀ ਕਿ ਆਪਣੀ ਗਲਤੀ ਮੰਨੋ, ਦੂਜਿਆਂ ਦੀ ਗਲਤੀ ਕੱਢਣ ਦੀ ਬਜਾਏ ਤੇ।
ਹਾਂ, ਸਾਡੇ ਤੇ ਹੋਰ ਕਹਾਣੀ ਨਾ ਪਾਓ, ਸਾਨੂੰ ਹੋਰ ਕੋਈ ਰਾਹ ਨਾ ਵਿਖਾਓ।
ਹੂੰ
ਤੁਸੀਂ ਆਪ ਦਾ ਦੱਸੋ ਵੀ ਤੁਸੀਂ ਕੀ ਕਰਦੇ ਹੋ।
ਹੂੰ
ਫਿਰ ਸਾਨੂੰ ਤੁਸੀਂ ਧਮਕੀਆਂ ਦਿੰਦੇ ਆ ਵੀ ਇੱਕ ਲੱਖ ਅਸੀਂ ਪ੍ਰਵਾਸੀ ਤੁਹਾਡੇ ਸਾਹਮਣੇ ਖੜਾ ਕਰ ਦਿਆਂਗੇ।
ਉਹ ਵੀ ਆਪ ਨਹੀਂ ਹੋਣਾ, ਉਹ ਵੀ ਪ੍ਰਵਾਸੀਆਂ ਨੂੰ ਕਰਨਾ।
ਹਾਂ, ਫਿਰ ਕਿਸੇ ਦੇ ਮੋਢੇ ਤੇ ਰੱਖ ਕੇ ਕਿਉਂ ਚਲਾਉਣੇ ਆ?
ਹਾਂ
ਸਿੱਧੇ ਆਓ, ਸਿੱਧੇ ਟੱਕਰੋ।
ਹਾਂ ਹਾਂ
ਤੁਸੀਂ ਲੱਖੇ ਸਿਧਾਣੇ ਨੂੰ ਬਲੈਕਮੇਲਰ ਕਹਿੰਦੇ ਆ, ਹੋਊਗਾ ਬਲੈਕਮੇਲਰ, ਮੈਂ ਵੀ ਕਹਿੰਦਾ ਹੋਊਗਾ ਬਲੈਕਮੇਲਰ, ਸਾਨੂੰ ਉਹਦੇ ਪਿਛੋਕੜ ਬਾਰੇ ਨਹੀਂ ਪਤਾ, ਪਰ ਅੱਜ ਉਹ ਸਹੀ ਕਰ ਰਿਹਾ।
ਹੂੰ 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 ਬਿਲਕੁਲ।
ਅਸੀਂ ਗੱਲ ਅੱਜ ਦੀ ਕਰਦੇ ਹਾਂ ਵੀ ਅੱਜ ਉਹ ਸਹੀ ਕਰ ਰਿਹਾ। ਕੀ ਸਾਨੂੰ ਸਾਡਾ ਪ੍ਰਸ਼ਾਸਨ ਉਹਨਾਂ ਲੋਕਾਂ ਨਾਲ ਖੜ ਗਿਆ ਯਾਰ, ਜਿਹੜੇ ਲੋਕ ਪਾਣੀ ਦੇ ਵਿੱਚ ਗੰਦ ਘੋਲ ਰਹੇ ਆ, ਤੇ ਜਿਹੜੇ ਲੋਕ ਪਾਣੀ ਨੂੰ ਸਾਫ਼ ਕਰਨ ਵਾਸਤੇ, ਬੁੱਢੇ ਨਾਲੇ ਦੀ ਸਫਾਈ ਵਾਸਤੇ ਦਿਨ ਰਾਤ ਸੰਘਰਸ਼ ਕਰ ਰਹੇ ਆ, ਉਹਨਾਂ ਦੇ ਸਾਡਾ ਪ੍ਰਸ਼ਾਸਨ ਅੱਜ ਉਲਟ ਖੜਾ ਨਜ਼ਰ ਆਉਂਦਾ ਹੈ।
ਹੂੰ
ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਇਹ ਪਾਣੀ ਭਾਈ ਤੁਹਾਡੇ ਘਰਾਂ ਤੱਕ ਵੀ ਜਾਣਾ ਹੈ। ਅੱਗੇ ਇਹ ਕੈਂਸਰ ਬੈਲਟ ਮਾਲਵੇ ਨੂੰ ਕਹਿੰਦੇ ਸੀ, ਸਾਡੇ ਤੋਂ ਟ੍ਰੇਨਾਂ ਭਰ ਭਰ ਕੇ ਬੀਕਾਨੇਰ ਨੂੰ ਜਾਂਦੀਆਂ ਸੀ, ਉਸ ਟ੍ਰੇਨ ਦਾ ਨਾਂ ਹੀ ਕੈਂਸਰ ਟ੍ਰੇਨ ਸੀ।
ਹੂੰ ਬੀਕਾਨੇਰ ਜਾਂਦੀ। ਹੂੰ ਹਾਂ
ਅੱਜ ਇਹ ਕੈਂਸਰ ਇਨਸਾਨਾਂ ਤੋਂ ਹਟ ਕੇ ਜਾਨਵਰਾਂ ਤੱਕ ਪਹੁੰਚ ਗਿਆ।
ਸਾਡੇ ਜਾਨਵਰਾਂ ਨੂੰ ਵੀ ਕੈਂਸਰ ਦੀ ਬਿਮਾਰੀ ਆਉਣ ਲੱਗ ਪਈ। ਜਗਤਾਰ ਜੀ, ਇਹ ਜਿਹੜੀ ਬਹੁਤ ਹੀ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ। ਉਹ ਇੰਡਸਟਰੀਅਲ ਜੇ ਟੈਕਸ ਪੇਅਰ ਨੇ, ਹਰੇਕ ਆਦਮੀ ਟੈਕਸ ਪੇਅਰ ਹੈ, ਮੈਂ ਵੀ ਟੈਕਸ ਪੇਅਰ ਹਾਂ।
ਹੂੰ
ਜੇ ਕੋਈ ਮੈਂ ਕੰਮ ਕਰਦਾ, ਮੈਂ ਵੀ ਟੈਕਸ ਭਰਦਾ, ਤੁਸੀਂ ਵੀ ਟੈਕਸ ਭਰਦੇ ਹੋ, ਪਰ ਸਾਨੂੰ ਇਹ ਲਾਇਸੈਂਸ ਜਾਂ ਇਹ ਅਧਿਕਾਰ ਕਿਹਨੇ ਦੇਤਾ ਵੀ ਮੈਂ ਤਾਂ ਟੈਕਸ ਭਰਦਾ, ਮੈਂ ਜੋ ਮਨਮਰਜ਼ੀ ਕਰੂੰਗਾ?
ਆਹ ਬਿਲਕੁਲ ਵੇਖਿਆ ਕਿ ਕੱਲ ਲੱਖੇ ਸਿਧਾਣੇ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਆਪਾਂ ਵੀ ਆਪਣੇ ਚੈਨਲ ਤੇ ਪਾਈ ਆ। ਬਹੁਤ ਵੱਡਾ ਮਾਤਰਾ ਦੇ ਵਿੱਚ ਜਿਹੜੀ ਕਿ ਬਹੁਤ ਵੱਡਾ ਖਾਲਾ ਸੀ, ਉਹਦੇ ਚ ਪਾਣੀ ਲਗਾਤਾਰ ਜਿਹੜਾ।
ਹਾਂ ਹਾਂ ਉਹ ਅੱਜ ਅੱਜ ਵੀ ਵੀਡੀਓ ਦੇਖੀ, ਮੈਂ ਵੀ ਦੇਖੀ ਉਹ ਵੀਡੀਓ ਵੀ ਉਹ ਮੇਰੇ ਖਿਆਲ ਘੱਟੋ ਘੱਟ ਬਾਰਾਂ ਇੰਚੀ ਪਾਣੀ ਹੋਣਾ ਜਿਹੜਾ ਉਹ ਉਹ ਬੁੱਢਾ ਜਿਹੜਾ ਦਰਿਆ ਸੀ, ਉਹ ਦਰਿਆ ਤੋਂ ਬੁੱਢਾ ਨਾਲਾ ਬਣ ਗਿਆ।
ਹਾਂ ਹਾਂ ਹੋਊਗਾ।
ਐਡਾ ਵੱਡਾ ਦਰਿਆ ਤੋਂ ਨਾਲਾ ਬਣ ਜਾਣਾ ਔਰ ਫਿਰ ਉਹਦੇ ਵਿੱਚ ਗੰਦਾ ਹੀ ਪਾਣੀ ਸੁੱਟੀ ਜਾਣਾ, ਫਿਰ ਉਹ ਗੰਦਾ ਪਾਣੀ ਸਾਡੇ ਘਰਾਂ ਤੱਕ ਪਹੁੰਚਦਾ।
ਹੂੰ ਇਹ ਵੀ ਇੱਕ ਗੱਲ ਵੇਖੀਏ, ਆਮ ਆਦਮੀ ਪਾਰਟੀ ਸਰਕਾਰ ਇਹਨਾਂ ਮੁੱਦਿਆਂ ਦੇ ਉੱਪਰ ਦਰੀ ਕੋਲੇ ਰੱਖਦੀ ਸੀਗੀ, ਇਹਨਾਂ ਦੇ ਜਿੰਨੇ ਸੀਗੇ ਸਾਰੇ ਦਰੀਆਂ ਕੋਲੇ ਰੱਖਦੇ, ਨਾਲ ਦੀ ਨਾਲ ਮੁੱਦੇ ਚੁੱਕਦੇ ਸੀਗੇ, ਤੇ ਅੱਜ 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 ਜਿਹੜੇ ਸੰਘਰਸ਼ ਕਰਦੇ ਉਹਨਾਂ ਨੂੰ ਪਹਿਲੇ ਹੀ ਫੜ ਲੈਂਦੇ ਆ।
ਸਾਰੇ ਕਿਉਂ ਤੁਸੀਂ ਤੁਸੀਂ ਸਾਡੇ ਫਰੀਦਕੋਟ ਵਾਲੇ ਐਮਐਲਏ ਨੂੰ ਵੇਖ ਲਓ, ਸ਼ੂਗਰ ਮਿਲ ਬਚਾਉਣ ਵਾਸਤੇ ਧਰਨੇ ਤੇ ਨਹੀਂ ਬੈਠਾ ਸੀ?
ਹਾਂ, ਦਰੀ ਦਰੀ ਕੋਲੇ ਰੱਖਦੇ ਸੀ। ਹਾਂ ਹਾਂ
ਰੱਖਦਾ ਸੀ ਨਾ ਵੀ ਸ਼ੂਗਰ ਮਿਲ ਬਚ ਜੇ, ਤੇ ਮਰਨ ਵਰਤ ਤੇ ਬਹਿ ਕੇ ਤੇ ਮੁੜ ਕੇ ਜੂਸ ਵਾਲਾ ਵੇਖਣ ਲੱਗ ਪਏ ਵੀ ਸਾਨੂੰ ਹੁਣ ਜੂਸ ਕੌਣ ਪਿਆਊ।
ਹਾਂ
ਦੱਸੋ ਕਿੱਥੇ ਗਈ ਸ਼ੂਗਰ ਮਿਲ ਭਾਈ?
ਹਾਂ,
ਕਿੱਥੇ ਗਏ ਤੁਹਾਡੇ ਮੁੱਦੇ?
ਬਿਲਕੁਲ।
ਦੇਖੋ, ਕੱਲਾ ਇਹ ਨਹੀਂ ਹੋਣਾ ਚਾਹੀਦਾ ਵੀ ਅਸੀਂ ਪੌੜੀ ਦੇ ਅਗਲੇ ਟੰਬੇ ਤੇ ਪੈਰ ਰੱਖਣਾ, ਪਿਛਲੇ ਟੰਬੇ ਨੂੰ ਵੀ ਬਚਾ ਕੇ ਰੱਖਣਾ ਵੀ ਉਤਰਨ ਲੱਗਿਆ ਨਾ ਟੁੱਟਿਆ ਹੋਵੇ।
ਹੂੰ ਹੂੰ
ਇਹ ਤਾਂ ਕੋਈ ਕੀ ਤਰੀਕਾ ਨਹੀਂ ਵੀ ਪਹਿਲਾਂ ਤਾਂ ਤੁਸੀਂ ਇਹਨਾਂ ਮੁੱਦਿਆਂ ਤੇ ਤੁਸੀਂ ਰੌਲਾ ਪਾਉਂਦੇ ਸੀ, ਤੁਹਾਡੀ ਸਰਕਾਰ ਆ ਗਈ। ਮੈਂ ਤਾਂ ਹੁਣ ਅਕਾਲੀਆਂ ਤੇ ਕਾਂਗਰਸੀਆਂ ਨੂੰ ਵੀ ਕਹੂੰਗਾ ਵੀ ਤੁਸੀਂ ਕਿੱਥੇ ਹੋ?
ਹੂੰ ਕਿੱਥੇ ਵੀ ਨਾਲ ਸਾਥ ਦਿਓ ਇਹ ਚੀਜ਼ ਦੇ ਵਿੱਚ।
ਕੀ ਤੁਸੀਂ ਪਾਣੀ ਨਹੀਂ ਪੀਣਾ?
ਪਾਣੀ ਨਾਲ ਇਹਦਾ ਅਲਟੀਮੇਟਮ ਪਹਿਲਾਂ ਦਿੱਤਾ ਹੋਇਆ ਸੀ ਵੀ ਅਸੀਂ ਤਿੰਨ ਦਸੰਬਰ ਨੂੰ ਬੰਦ ਕਰਾਂਗੇ ਉਹਨੂੰ,
ਹਾਂ, ਕੀ ਕਿਉਂ ਨਹੀਂ ਤਿੰਨ ਦਸੰਬਰ ਤੋਂ ਪਹਿਲਾਂ ਪਹਿਲਾਂ ਉਹਨਾਂ ਇੰਡਸਟਰੀ ਵਾਲਿਆਂ ਤੇ ਕੋਈ ਕਾਰਵਾਈ ਕੀਤੀ ਗਈ? ਕਿਉਂ ਨਹੀਂ ਉਹਨਾਂ ਲੋਕਾਂ ਨੂੰ ਭਰੋਸੇ 'ਚ ਲਿਆ ਗਿਆ? ਕਿਉਂ ਨਹੀਂ ਇਹ ਇਸ ਮੁੱਦੇ ਤੇ ਇਸ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਕੋਈ ਸੰਜੀਦਗੀ ਦਿਖਾਈ? ਕਿਉਂ ਨਹੀਂ ਦਿਖਾਈ? ਇੱਥੋਂ ਤੱਕ ਕਿ ਸਾਡਾ ਇੱਕ ਨੌਜਵਾਨ ਸ਼ੰਕਰ ਸ਼ੰਕਰ ਹੈ ਜਿਹੜਾ ਸਾਡਾ ਜਲ ਜੀਵ ਸ਼ੰਕਰ ਸ਼ਰਮਾ ਜੀ, ਜਲ ਜੀਵਨ ਬਚਾਓ ਮੋਰਚੇ ਦਾ ਮੋਢੀ ਆ ਮੁੰਡਾ ਸਾਡਾ, ਸਾਡਾ ਉਹ ਪੁਲਿਸ ਨੇ ਚੱਕ ਲਿਆ।
ਫਰੀਦਕੋਟ ਦੇ ਉਹਨੂੰ। ਹੂੰ
ਕਿਉਂ? ਕੀ ਗੱਲ ਵੀ ਅਸੀਂ ਪੀਣ ਵਾਲਾ ਪਾਣੀ ਸਾਫ਼ ਮੰਗਣ ਦਾ ਅਧਿਕਾਰ ਨਹੀਂ ਰੱਖਦੇ? ਲਓ ਰਘਬੀਰ ਨੂੰ ਵੀ ਫੜ ਲਓ। ਮੈਂ ਵੀ ਮੰਗ ਕਰਦਾ ਇਹ, ਮੈਂ ਵੀ ਲੋਕਾਂ ਨੂੰ ਅਪੀਲ ਕਰਦਾ ਵੀ ਕੱਲ ਨੂੰ ਵੱਧ ਤੋਂ ਵੱਧ ਲੁਧਿਆਣੇ ਪਹੁੰਚੋ, ਫੜੋ ਸਾਨੂੰ।
ਸਹੀ ਆ। ਉਹ ਅਸੀਂ ਵੀ ਕੱਲ ਵੀ ਅਪੀਲ ਕੀਤੀ ਸੀ ਕਿ ਆਪਾਂ ਮਤਲਬ।
ਸਾਨੂੰ ਫੜ ਸਕਦੇ ਹੋ, ਸਾਡੀ ਸੋਚ ਨਹੀਂ ਤੁਸੀਂ ਮਾਰ ਸਕਦੇ।
ਹਾਂ ਹੂੰ
ਸਾਨੂੰ ਫੜ ਸਕਦੇ ਹੋ, ਸਾਡੀ ਸੋਚ ਨਹੀਂ ਮਾਰ ਸਕਦੇ। ਕੀ ਅਮਿਤੋਜ ਮਾਨ ਨੇ ਕੀ ਲੈਣਾ? ਉਹ ਚੰਡੀਗੜ੍ਹ ਰਹਿੰਦੇ ਆ, ਉਹਨਾਂ ਨੂੰ ਤਾਂ ਪਾਣੀ ਸਾਫ਼ ਮਿਲਦਾ, ਉਹ ਸਾਡੇ ਵਾਸਤੇ ਲੜਦੇ ਆ ਲੋਕ, ਉਹ ਸਾਡੇ ਵਾਸਤੇ ਲੜਦੇ ਆ।
ਸਹੀ ਹੈ। ਹੂੰ ਬਿਲਕੁਲ।
ਉੱਠ ਖੜੋ, ਸਾਨੂੰ ਕਿਉਂ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਤੁਸੀਂ ਜ਼ਹਿਰ ਪਰੋਸ ਕੇ ਦੇ ਰਹੇ ਹੋ? ਸਾਡੇ ਲੋਕ ਇਸ ਦੇ ਇੰਡਸਟਰੀਆਂ ਦੇ ਬਰਾਬਰ ਦੇ ਭਾਗੀਦਾਰ ਨੇ, ਕਿਉਂਕਿ ਇਹ ਉੱਠ ਕੇ ਖੜੇ ਨਹੀਂ ਹੁੰਦੇ। ਦਸਾਨ ਜੀ, ਇਹ ਕਹਿੰਦੇ ਅੱਗ ਚੌਂਕ 'ਚ ਲੱਗੀ ਹੈ, ਮੇਰੇ ਘਰੇ ਨਹੀਂ ਪਹੁੰਚੀ, ਚੌਂਕ ਤੋਂ ਹੀ ਹੌਲੀ ਹੌਲੀ ਤੁਹਾਡੇ ਘਰ ਤੱਕ ਪਹੁੰਚਣੀ ਹੈ।
ਹੂੰ ਇਹ ਜਿਹੜੇ ਇੰਡਸਟਰੀਆਂ ਦੀ ਗੱਲ, ਉਹ ਮੈਂ ਵੀ ਪ੍ਰੈਸ ਸੁਣੀ ਸੀ, ਉਹਨਾਂ ਨੇ ਕਿਹਾ ਕਿ ਸਾਡੇ ਜਦੋਂ ਟ੍ਰੀਟਮੈਂਟ ਪਲਾਂਟ ਲੱਗਣਾ ਹੁੰਦਾ, ਉਹ ਸਾਡਾ ਲੱਗਾ ਹੋਇਆ, ਅਸੀਂ ਆਪਦੇ ਖਰਚੇ ਤੇ ਲਾਏ ਹੋਏ ਆ।
ਤੇ ਤੁਸੀਂ ਲਾਉਣੇ ਆਪਦੇ ਖਰਚੇ ਤੇ,
ਸਰਕਾਰ ਨੇ ਜੋ ਸਰਕਾਰ ਨੇ ਜੋ ਸਾਨੂੰ ਨਾਲਾ ਦੇਣਾ ਜਿਹਦੇ ਵਿੱਚ ਅਸੀਂ ਇਹ ਪਾਣੀ ਕੱਢਣਾ ਸੀਗਾ, ਉਹ ਸਰਕਾਰ ਨੇ ਬਣਾ ਕੇ ਨਹੀਂ ਦਿੱਤਾ ਸਾਨੂੰ ਪੁਰ।
ਫਿਰ ਤੁਸੀਂ ਕੋਰਟ 'ਚ ਜਾਓ ਭਾਈ।
ਹਾਂ
ਤੁਸੀਂ ਜਦੋਂ ਟੈਕਸ ਪੇਅਰ ਕਰਦੇ ਹੋ, ਤੁਸੀਂ ਸਰਕਾਰ ਨੂੰ ਪੈਸੇ ਦਿੱਤੇ ਨੇ, ਤੁਸੀਂ ਟਰੀਟਮੈਂਟ ਪਲਾਂਟ ਲਾਏ ਹੋਏ ਨੇ, ਤੁਹਾਨੂੰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਨਾਲਾ ਨਹੀਂ ਬਣਾ ਕੇ ਦਿੱਤਾ, ਤੁਸੀਂ ਸਾਡੇ ਲੋਕਾਂ ਨਾਲ ਟਕਰਾਅ ਜੋ ਕਰਦੇ ਆ।
ਹਾਂ
ਤੁਸੀਂ ਤੁਹਾਨੂੰ ਤਿੰਨ ਤਰੀਕ ਦਾ ਅਲਟੀਮੇਟਮ ਦਿੱਤਾ, ਤੁਸੀਂ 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 ਪ੍ਰਸ਼ਾਸਨ ਨਾਲ ਗੱਲ ਕਰੋ ਵੀ ਜਿਹੜਾ ਤੁਸੀਂ ਸਾਡੇ ਵਾਸਤੇ ਕੰਮ ਕਰਨਾ ਸੀ ਉਹ ਕਿਉਂ ਨਹੀਂ ਕੀਤਾ?
ਸਿੱਧੀ ਉਹੀ ਗੱਲ, ਸਿੱਧਾ ਚੈਲੰਜ ਚੈਲੰਜ ਹੀ ਹੋ ਗਿਆ, ਟਕਰਾਅ ਦੀ ਸਥਿਤੀ ਬਣਾਤੀ ਆ। ਹੂੰ ਹੂੰ
ਇਹ ਐਡੀ ਕਿ ਨਿਕੰਮੀ ਬਾਨਵੇਂ ਗੂੰਗਾ ਬੰਦੂਆ, ਇਹਨਾਂ ਚੋਂ ਇੱਕ ਛੱਡ ਦਈਏ, ਹੁਣ ਤਾਂ ਹੋਰ ਤਿੰਨ ਹੋਰ ਵੱਧ ਗਏ, ਤਿੰਨ ਵੱਧ ਗਏ ਇਹਨਾਂ ਦੇ ਹੋਰ।
ਨਹੀਂ, ਹੁਣ ਵੱਧ ਗਏ, ਹੁਣ ਵੱਧ ਗਏ, ਚੁਰਾਨਵੇਂ ਚੁਰਾਨਵੇਂ ਹੋ ਗਏ, ਹਾਂ ਚੁਰਾਨਵੇਂ ਹੋ ਗਏ।
ਹਾਂ, ਜਿਹੜੇ ਇਹ ਇਹਨਾਂ ਚੋਂ ਇੱਕ ਛੱਡ ਦਈਏ ਕੰਵਰ ਵਿਜੇ ਪ੍ਰਤਾਪ, ਤੇ ਬਾਕੀ ਇਹ ਜਿਹੜੇ ਬਾਨਵੇਂ ਤਰਾਨਵੇਂ ਆ ਬੰਦੂਆ ਮਜ਼ਦੂਰ ਨੇ ਇਹ, ਇਹਨਾਂ ਨੂੰ ਹੋਰ ਕੀ ਕਹੋਗੇ ਤੁਸੀਂ ਬੋਕਰ ਵਾਲਿਆਂ ਨੂੰ?
ਹਾਂ ਹਾਂ
ਉਹ ਤੁਸੀਂ ਭਾਈ ਸਾਨੂੰ ਤੁਹਾਨੂੰ ਅਸੀਂ ਚੁਣ ਕੇ ਭੇਜਿਆ ਵੀ ਸਾਨੂੰ ਪਾਣੀ ਸਾਫ਼ ਸੁਥਰਾ ਚਾਹੀਦਾ। ਪਰਸੋਂ ਇਹਨਾਂ ਦੇ ਇੱਥੇ ਇੱਕ ਛੇ ਮਹੀਨੇ ਹੋ ਗਏ ਉਹ ਪੁਲ ਬਣੇ ਨੂੰ, ਪਰਸੋਂ ਉਦਘਾਟਨ ਕੀਤਾ।
ਹੂੰ
ਉਹ ਕੀ ਬੋਲ ਕੇ ਗਿਆ ਮੰਤਰੀ ਇਹਨਾਂ ਦਾ ਬਈ?
ਵੀ ਇਹਨੂੰ ਨਹਿਰਾਂ ਪੱਕੀਆਂ ਕਰਨ ਦੇ ਵੀ ਕਹਿ ਕੇ ਗਿਆ ਵੀ ਇਹ ਇਹਨੂੰ ਇਹਦਾ ਹੱਲ ਕੀਤਾ ਜਾਊਗਾ ਤੇ ਜਿੱਥੇ ਵੇਸਟ ਦਾ ਪ੍ਰਬੰਧ ਕੀਤਾ ਜਾਣਾ, ਪਾਣੀ ਵਿਚਰਨ ਦਾ ਕਹਿ ਦਈਏ ਆਪਾਂ, ਉਹ ਵੀ ਪ੍ਰਬੰਧ ਕੀਤਾ ਜਾਊਗਾ ਵੀ ਲੋਕਾਂ ਨੂੰ ਸਮੱਸਿਆ ਨਹੀਂ ਆਊਗੀ।
ਇਹ ਇਹ ਜੇ ਨਵੇਂ ਸਿਆਣੇ ਨਹੀਂ ਜਗਤਾਰ ਜੀ ਜੰਪੇ ਕੁਛ ਅੰਗਰੇਜ਼ਾਂ ਨਾਲੋਂ ਵੀ, ਉਹ ਬੇਵਕੂਫ ਸੀ ਜਿਨ੍ਹਾਂ ਨੇ ਇਹਦੀ ਸੋਲਿੰਗ ਹੈ ਜਿਹੜੀ ਉਹ ਇੱਟਾਂ ਨਾਲ ਕੀਤੀ।
ਹੂੰ ਉਹੀ ਨਾ, ਉਹਦੇ ਰੀਚਾਰਜ ਦਾ ਪ੍ਰਬੰਧ ਕਰਾਂਗੇ ਅਸੀਂ ਕਿਲੋਮੀਟਰ ਤੇ ਜਾ ਕੇ।
ਉਹ ਉਦੋਂ ਉਦੋਂ ਕਿਤੇ ਨਹੀਂ ਨਹੀਂ ਉਦੋਂ ਉਹ ਹੈ ਨਹੀਂ ਸੀਗਾ ਬੇਟਾ, ਕੰਕਰੀਟ ਹੁੰਦੀ ਨਹੀਂ ਸੀ ਜਦੋਂ ਇਹ ਨਹਿਰਾਂ ਬਣੀਆਂ, ਕੀ ਉਦੋਂ ਕੰਕਰੀਟ ਹੁੰਦੀ ਨਹੀਂ ਸੀ?
ਹੂੰ
ਕਿ ਉਦੋਂ ਦੇ ਇੰਜੀਨੀਅਰ ਬੇਵਕੂਫ ਸੀ ਜਾਂ ਉਦੋਂ ਦੇ ਜਿਹੜੇ ਐਕਸੀਅਨ ਚੀਫ ਸੀ ਜਿਹੜੇ, ਉਹਨਾਂ ਨੂੰ ਅਕਲ ਘੱਟ ਸੀ? ਇਹ ਨਵੇਂ ਸਿਆਣੇ ਜੰਮੇ ਆ ਵੀ ਜਿਹੜੇ ਇਹ ਸਾਨੂੰ ਦੱਸਦੇ ਆ, ਜਿਹੜਾ ਬੰਦਾ ਗਮਲੇ 'ਚ ਮੂਲੀ ਲਾਉਂਦਾ ਉਹ ਦੱਸਦਾ ਵੀ ਖੇਤੀ ਕਿਵੇਂ ਹੋਊਗੀ। ਹੱਦ ਹੋਊਗੀ ਯਾਰ। ਤੁਸੀਂ ਜੁਗ ਜੁਗ ਕਰੋ, ਆਪਦੀ ਇੰਡਸਟਰੀ ਚਲਾਓ, ਪਰ ਸਾਨੂੰ ਬਿਮਾਰੀ ਨਾ ਵੰਡੋ, ਸਾਨੂੰ ਮੰਦਬੁੱਧੀ ਨਾ ਬਣਾਓ। ਸਾਡੇ ਬੱਚਿਆਂ ਦੇ ਵਿੱਚ ਯੂਰੇਨੀਅਮ ਇੰਨਾ ਕੁ ਆ ਰਿਹਾ, ਜੰਮਦੇ ਬੱਚਿਆਂ ਨੂੰ ਕੈਂਸਰ ਹੋ ਰਿਹਾ, ਜੰਮਦੇ ਬੱਚਿਆਂ ਦੀਆਂ ਰੀੜ੍ਹ ਦੀਆਂ ਹੱਡੀਆਂ ਦੇ ਵਿੱਚ ਪ੍ਰੋਬਲਮ ਆ, ਬੱਚਿਆਂ ਤੋਂ ਤੁਰਿਆ ਨਹੀਂ ਜਾ ਰਿਹਾ, ਬੱਚਿਆਂ ਦਾ ਜਿਹੜਾ ਸਰੀਰਕ ਵਿਕਾਸ ਹੈ ਛੋਟਿਆਂ ਦਾ ਉਹ ਨਹੀਂ ਪੂਰਾ ਹੋ ਰਿਹਾ।
ਮਾਤਰਾ ਹੋ ਰਿਹਾ ਕੈਸ ਵੱਧ ਰਿਹਾ ਚੀਜ਼,
ਇਹ ਸਰਕਾਰਾਂ ਦੇ ਵਿੱਚ ਬੈਠੇ ਲੋਕ ਆਪਦੀ ਕੁਰਸੀ ਦਾ ਆਨੰਦ ਮਾਣਦੇ ਆ ਤੇ ਨਿੱਘ ਮਾਣਦੇ ਆ ਆਪਦੀ ਜਿਹੜੀ ਰਾਜਨੀਤੀ ਦਾ, ਸਰਕਾਰ ਦਾ ਨਿੱਘ ਮਾਣਦੇ ਆ।
ਜਾਣੀ ਕਿ ਆਪਾਂ ਅਪੀਲ ਕਰਨਾ ਚਾਹਾਂਗੇ ਲੋਕਾਂ ਨੂੰ ਵੀ, ਕਿਉਂਕਿ ਮੁੱਦਾ ਸਾਰਾ ਸਭ
ਹਾਂ ਬਿਲਕੁਲ, ਮੈਂ ਜਿੰਨੇ ਵੀ ਜਿੱਥੋਂ ਤੱਕ ਵੀ ਸਾਡੀ ਇਹ ਆਵਾਜ਼ ਜਾਂਦੀ ਹੈ, ਜਿਹੜੇ ਵੀ ਸਰੋਤੇ ਸਾਡੇ ਨਾਲ ਜੁੜੇ ਨੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਕਰੋ, ਤਾਂ ਕਿ ਜਿਹੜਾ ਆਦਮੀ ਉੱਥੇ ਨਹੀਂ ਜਾ ਸਕਦਾ ਉਹ ਸ਼ੇਅਰ ਕਰੋ, ਜਿਹੜਾ ਉੱਥੇ ਜਾ ਸਕਦਾ ਭਾਈ ਉਹ ਉੱਥੇ ਪਹੁੰਚੋ, ਤਾਂ ਕਿ ਇਹ ਜਿਹੜਾ ਮੋਰਚਾ ਅਸੀਂ ਆਪਦਾ ਸਫਲ ਕਰ ਸਕੀਏ। ਸਾਨੂੰ ਆਪ ਨੂੰ ਡਾਕਟਰਾਂ ਤੋਂ, ਬਿਮਾਰੀਆਂ ਤੋਂ ਬਚਣ ਦੀ ਲੋੜ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਭਿਆਨਕ ਬਿਮਾਰੀਆਂ ਨਾ ਲੱਗਣ। ਸਾਡੀ ਕਮਾਈ ਦਾ ਪੰਜਾਹ ਪਰਸੈਂਟ ਜਿਹੜਾ ਹਿੱਸਾ ਹੈ ਉਹ ਬਿਮਾਰੀਆਂ ਦੇ ਉੱਤੇ ਇਲਾਜ ਕਰਾਉਣ ਦੇ ਉੱਤੇ ਨਾ ਲੱਗੇ। ਇਸ ਕਰਕੇ ਜਿਹੜੇ ਸਾਡੇ ਨੌਜਵਾਨ, ਸਾਡੇ ਸਾਥੀ, ਸਾਡੇ ਭਰਾ ਉੱਥੇ ਧਰਨੇ ਤੇ ਬੈਠੇ ਨੇ, ਉਹਨਾਂ ਨੇ ਕੱਲ ਨੂੰ ਇਸ ਗੰਦੇ ਨਾਲੇ ਨੂੰ, ਜਿਹੜਾ ਬੁੱਢਾ ਨਾਲਾ ਹੈਗਾ, ਉਹਦੇ ਉੱਤੇ ਬੰਨ ਮਾਰਨਾ। ਆਓ ਪੰਜਾਬੀਓ, ਕਿਤੇ ਅਸੀਂ ਆਪਣਾ ਯੋਗਦਾਨ ਪਾਉਣ ਤੋਂ ਵਾਂਝੇ ਨਾ ਰਹਿ ਜਾਈਏ। ਆਓ ਅਸੀਂ ਜਿੰਨਾ ਆਪਣਾ ਯੋਗਦਾਨ ਬਣਦਾ ਉਹਨਾਂ ਯੋਗਦਾਨ ਪਾ ਕੇ ਕੱਲ ਨੂੰ ਲੁਧਿਆਣੇ ਅਸੀਂ ਵੇਰਕਾ ਪਲਾਂਟ ਦੇ ਕੋਲ ਇਕੱਠੇ ਹੋਈਏ, ਤਾਂ ਕਿ ਅਸੀਂ ਇੰਡਸਟਰੀ ਵਾਲਿਆਂ ਨੂੰ ਦੱਸ ਦਈਏ ਵੀ ਭਾਈ ਜੇ ਤੁਸੀਂ ਟੈਕਸ ਪੇਅਰ ਹੋ ਤੇ ਅਸੀਂ ਪੀਣ ਵਾਲਾ ਪਾਣੀ ਸਰਕਾਰ ਤੋਂ ਸਾਫ਼ ਸੁਥਰਾ ਮੰਗਦੇ ਆ। ਅਸੀਂ ਕੋਈ ਤੁਹਾਡੇ ਟੈਕਸ ਜਿਹੜੇ ਤੁਸੀਂ ਸਰਕਾਰ ਨੂੰ ਦਿੰਦੇ ਹੋ, ਉਹਦੇ ਚੋਂ ਕੋਈ ਹਿੱਸਾ ਨਹੀਂ ਮੰਗਦੇ। ਤੇ ਜਿਹੜੇ ਇੰਡਸਟਰੀਅਲ ਨੇ, ਪਾਣੀ ਉਹ ਵੀ ਪੀਂਦੇ ਨੇ, ਪਰ ਉਹ ਭਾਈ ਉਹਨਾਂ ਦੇ ਪਾਣੀ ਕਿਤੇ ਬਾਹਰੋਂ ਆਉਂਦੇ ਹੋਣਗੇ, ਜਿੱਦਾਂ ਕਿਤੇ ਉਹਨਾਂ ਨੂੰ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਲੱਗੀਆਂ ਨਾ, ਅਸੀਂ ਤਾਂ ਕਹਿੰਦੇ ਪ੍ਰਮਾਤਮਾ ਇਹੋ ਜਿਹੀ ਭਿਆਨਕ ਬਿਮਾਰੀ ਕਿਸੇ ਨੂੰ, ਦੁਸ਼ਮਣ ਨੂੰ ਵੀ ਨਾ ਲਾਵੇ, ਪਰ ਜਿਹੜਾ ਪੰਜਾਬੀਆਂ ਨੇ ਬੇੜਾ ਚੁੱਕਿਆ ਹੋਇਆ, ਸਾਡੇ ਵੱਡੇ ਭਰਾਵਾਂ ਨੇ ਜਿਹੜੇ ਉੱਥੇ ਬੈਠੇ ਨੇ, ਲੱਖੇ ਵਰਗੇ, ਅਮਤੋਜ ਮਾਨ ਵਰਗੇ, ਜਿੰਨੇ ਵੀ ਹੋਰ ਸਾਡੇ ਸਤਿਕਾਰਯੋਗ ਵੀਰ ਇਸ ਇਸ ਮੁਹਿੰਮ ਦੇ ਵਿੱਚ ਕੁੱਦੇ ਹੋਏ ਨੇ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਹਾਂ, ਨਾਲ ਨਾਲ ਹੂੰ।
ਆਓ ਪੰਜਾਬੀਓ, ਫਰੀਦਕੋਟ ਵਾਸੀਓ, ਆਓ ਆਪਾਂ ਆਪਣਾ ਯੋਗਦਾਨ ਪਾਈਏ। ਕੱਲ ਨੂੰ ਲੁਧਿਆਣੇ ਚੱਲੀਏ।